ਕੀ ਕਹਿਣਾ ਚਾਹੋਗੇ, ਕਿੰਨੀ ਜਗ੍ਹਾ ਸੀ ਤੁਹਾਡੀ ਤੇ ਜਦੋਂ ਮਕਾਨ ਰੁੜਿਆ ਸੀ, ਸਮਾਨ ਕੀ ਕੀ, ਕਿੰਨਾ ਨੁਕਸਾਨ ਹੋਇਆ ਸੀ ਸਮਾਨ?
ਸਮਾਨ ਇਹ ਕਣਕ, ਡਰਮ ਸਭ ਥੱਲੇ ਆ ਗਏ ਨੇ ਤੇ ਕਣਕ ਜਿਹੜੀ ਮੁਸ਼ਕ ਗਈ ਆ ਖਾਣ। ਉਹ ਨਾ ਪਸ਼ੂਆਂ ਦੇ ਕੰਮ ਆਉਣੀ ਤੇ ਨਾ ਸਾਡੇ ਕੰਮ ਆਉਣੀ ਆ। ਇਹ ਵੀ ਹੁਣ ਸਿਆਲ ਜਿਹੜਾ ਕੋਈ 2 ਮਹੀਨਾ ਲੰਘੇਗਾ ਜਾਂ 2 ਮਹੀਨੇ ਲੰਘਣਗੇ ਜਾਂ ਰਾਸ਼ਨ ਦੇ ਗਏ ਨੇ, ਉਹ ਤੋਂ ਬਾਅਦ ਫਿਰ ਵੇਖਾਂਗੇ, ਮਿਹਨਤ ਕਰਕੇ ਰਾਸ਼ਨ ਲਿਆ ਖਾਇਆ ਕਰਾਂਗੇ ਫਿਰ। ਉਹ ਜਿਹੜਾ ਆਪਣੀ ਘਰ ਦੀ ਚੀਜ਼ ਹੁੰਦੀ ਨਾ, ਉਹ ਭਾਵੇਂ ਮਹਿੰਗੀ ਹੋਵੇ, ਦੁਖਦੀ ਨਹੀਂ ਗੀ ਖਾਣ ਲੱਗੇ। ਐਦਾਂ ਦੁਸ਼ਮਣੀ ਕਰਨੀ, ਉਹ ਕਰਨਾ ਤੇ ਉਹੀ ਖਾਣਾ ਹੈ। ਦਿਹਾੜੀ ਦੱਪਾ ਕਰਕੇ ਆਉਣਾ ਤੇ ਖਾਣਾ ਵੀ ਉਹ ਆ। ਇਹਨਾਂ ਵੀ ਮਹਾਰਾਜ ਸਾਡੀ ਬਾਂਹ ਫੜ ਲਈ ਆ, ਕਮਰੇ ਬਣਾਤੇ ਨੇ। ਤੇ ਓਦਾਂ ਸਾਡਾ ਬਹੁਤ ਹਾਲਾਤ ਮਾੜੇ ਸੀ, ਜਿਹੜਾ ਹਜੇ ਤੱਕ ਕੋਈ ਇੱਥੇ ਪਹੁੰਚਿਆ ਨਹੀਂਗਾ, ਕੋਈ ਵੀ ਜਿਹਨੂੰ ਆਂਹਦੇ ਨੇ।
ਤੇ ਹੁਣ ਤੁਹਾਨੂੰ ਛੱਤ ਮਿਲ ਗਈ ਹੈ ਜੀ?
ਹਾਂਜੀ, ਛੱਤ ਮਿਲ ਗਈ, ਰਹਿਣ ਬਹਿਣ ਵਾਸਤੇ ਸਭ ਕੁਝ ਬਣ ਗਿਆ ਸਾਡਾ। ਸਾਨੂੰ ਤੇ ਇੰਨੀ ਖੁਸ਼ੀ ਹੋ ਗਈ ਹੁਣ, ਚਾਅ ਚੜ੍ਹ ਗਿਆ ਜਦੋਂ ਆਪਣੇ ਬਣੇ ਬੱਤਰੇ ਆ ਗਏ ਨੇ।
ਮੇਰਾ ਨਾਂ ਕਰਮਜੀਤ ਹੈ।
ਕਰਮਜੀਤ ਜੀ, ਕੀ ਕਹਿਣਾ ਚਾਹੋਗੇ, ਜਿਸ ਹਿਸਾਬ ਨਾਲ ਤੁਹਾਡਾ ਮਕਾਨ ਰੁੜ ਗਿਆ ਸੀ ਹੜ੍ਹਾਂ 'ਚ, ਕਿੰਨਾ ਨੁਕਸਾਨ ਹੋਇਆ ਸੀ ਸਮਾਨ ਸਮੇਤ, ਅੱਜ ਤੁਹਾਨੂੰ ਮਕਾਨ ਦਿੱਤਾ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਬਾਬਾ ਜੀ ਲੱਗ ਰਿਹਾ, ਬਹੁਤ ਵਧੀਆ ਮਾਹੌਲ ਨੇ ਅੱਜ। ਬਹੁਤ ਖੁਸ਼ੀ ਅੱਜ, ਧੰਨਵਾਦ ਹੈ ਮਹਾਰਾਜ ਦਾ, ਜਿਨ੍ਹਾਂ ਸਾਡੀ ਬਾਂਹ ਫੜੀ ਅੱਜ।
ਕਿੰਨਾ ਨੁਕਸਾਨ ਹੋਇਆ ਸੀ? ਕੀ
ਬਹੁਤ ਜ਼ਿਆਦਾ, ਉਦੋਂ ਤੇ ਬਹੁਤ ਜ਼ਿਆਦਾ ਹੀ ਬਾਬਾ ਜੀ ਨੁਕਸਾਨ ਹੋ ਗਿਆ ਸੀ ਸਾਡਾ, ਵੀ ਆਪਣੀ ਮਸਾਂ ਜਾਨ ਬਚਾਈ ਸੀ ਉਦੋਂ। ਇਹਨਾਂ ਨਾਲ ਪਾਣੀ ਲੰਘ ਲੰਘ ਕੇ ਗਏ ਹਾਂ ਬਾਹਰ, ਵੀ ਜਾ ਕੇ ਪਿੰਡ 'ਚ ਤਰਪਾਲ ਲਾ ਕੇ ਬੈਠੇ ਹਾਂ। ਤੇ ਬਹੁਤ ਮਾੜੇ ਹਾਲਾਤ ਹਨ ਉਦੋਂ ਦੇ। ਹੁਣ ਧੰਨਵਾਦ ਬਾਬਾ ਬੜੂ ਸਾਹਿਬ ਵਾਲਿਆਂ ਦਾ, ਜਗਜੀਤ ਸਿੰਘ ਹੁਣਾਂ ਦਾ, ਜਿਨ੍ਹਾਂ ਸਾਡੀ ਬਾਂਹ ਫੜੀ।
ਠੀਕ।
ਸੰਦੀਪ ਸਿੰਘ।
ਸੰਦੀਪ ਸਿੰਘ ਜੀ, ਕੀ ਹੋਇਆ ਸੀ ਹੜ੍ਹਾਂ ਦੇ ਵਿੱਚ ਤੇ ਹੁਣ ਜਿੱਦਾਂ ਤੁਹਾਨੂੰ ਮਕਾਨ ਬਣਾ ਕੇ ਦਿੱਤਾ ਗਿਆ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਖੁਸ਼ੀ ਹੈ, ਮਨ ਨੂੰ ਸਕੂਨ ਮਿਲਦਾ ਵਾ ਕਿ ਚਲੋ ਸਾਡੇ ਸਿਰ ਤੇ ਛੱਤ ਆਈ ਆ। ਪਹਿਲਾਂ ਤਾਂ ਐਡੇ ਮਾੜੇ ਹਾਲਾਤ ਸਨ ਕਿ ਜਿਹੜੇ ਸਾਡੇ ਕੱਚੇ ਮਕਾਨ ਸੀ, ਉਹ ਵੀ ਪਾਣੀ ਨੇ ਢਹਿ ਢੇਰੀ ਕਰ ਦਿੱਤੇ ਹਨ। ਸਾਨੂੰ ਏਦਾਂ ਮਹਿਸੂਸ ਹੁੰਦਾ ਹੈ ਕਿ ਸਿਆਲ 'ਚ ਅਸੀਂ ਕੱਚੀਆਂ ਤਰਪਾਲਾਂ ਪਾ ਕੇ ਹੀ ਟਾਈਮ ਪਾਸ ਕਰਾਂਗੇ, ਪਰ ਚਲੋ ਪ੍ਰਮਾਤਮਾ ਨੇ ਕਿਰਪਾ ਕੀਤੀ ਆ, ਬਾਬਾ ਜਗਜੀਤ ਸਿੰਘ ਜੀ ਬੜੂ ਸਾਹਿਬ ਵਾਲੇ, ਜਿਨ੍ਹਾਂ ਨੇ ਆਣ ਕੇ ਸਾਡੀ ਗਰੀਬਾਂ ਦੀ ਬਾਂਹ ਫੜੀ ਤੇ ਸਾਡੇ ਸਿਰ ਤੇ ਛੱਤ ਦਿੱਤੀ। ਬਹੁਤ ਬਹੁਤ ਧੰਨਵਾਦ ਇਹਨਾਂ ਬਾਬਾ ਜੀ ਦਾ।
ਘਰ 'ਚ ਕੀ ਕੀ ਬਣਿਆ ਵਾ? ਕਿੰਨੀ ਦੇਰ ਤੁਸੀਂ ਖੁੱਲ੍ਹੀ ਛੱਤ ਦੇ ਥੱਲੇ ਰਹਿੰਦੇ ਰਹੇ ਹੋ?
ਅਸੀਂ 15 ਤੋਂ 20 ਦਿਨ ਹੀ ਖੁੱਲ੍ਹੀ ਛੱਤ ਹੇਠ ਰਹੇ ਹਾਂ। ਕੁਛ ਉਦੋਂ ਬਰਸਾਤਾਂ ਵੀ ਬਹੁਤ ਪਈਆਂ ਨਾ, 10 ਕੁ ਦਿਨ ਹੋ ਗਿਆ, ਹੁਣ ਨਹੀਂ ਮਤਲਬ ਬਰਸਾਤ। ਪਹਿਲੇ ਕੋਈ ਹਫ਼ਤਾ 10 ਦਿਨ ਹੀ ਬਰਸਾਤਾਂ ਦੇ ਵਿੱਚ ਹੀ ਤਰਪਾਲਾਂ ਦੇ ਟਾਈਮ ਪਾਸ ਕੀਤਾ। ਸਾਰੀ ਰਾਤ ਹੀ ਜਾਗ ਕੇ ਟਾਈਮ ਪਾਸ ਕਰਦੇ ਰਹੇ ਵੀ ਤਰਪਾਲਾਂ 'ਚ ਵੀ ਪਾਣੀ ਨਾ ਭਰ ਜਾਵੇ ਕਿਤੇ, ਬੱਚੇ ਜੇ ਛੋਟੇ ਆ ਕਿਤੇ ਉਹ ਨਾ ਮਤਲਬ ਭਿੱਜ ਜਾਣ ਜਾਂ ਬਿਸਤਰੇ ਨਾ ਭਿੱਜ ਜਾਣ। ਸਾਰੀ ਰਾਤ ਜਾਗ ਕੇ ਕੱਢੀ ਆ। ਚਲੋ ਉਹ ਜਾਗਣ ਦਾ ਪ੍ਰਮਾਤਮਾ ਨੇ ਮੁੱਲ ਤਾਰ ਦਿੱਤਾ ਸਾਡਾ।
ਕੀ ਕਹਿਣਾ ਚਾਹੋਗੇ ਔਰ ਇਹਦੇ ਵਿੱਚ ਜਿਹੜਾ ਜੋ ਵੀ ਕੀਤਾ ਤੁਸੀਂ, ਜਿਸ ਢੰਗ ਨਾਲ ਕੀਤਾ, ਥੋੜ੍ਹਾ ਜਿਹਾ ਵਿਸਤਾਰ ਚ ਦੱਸਿਓ ਇਹਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਕਲਗੀਧਰ ਟਰੱਸਟ ਵੱਲੋਂ 25 ਅਗਸਤ ਤੋਂ ਹੀ ਬੇੜੀਆਂ ਲੈ ਕੇ ਪਹੁੰਚੇ ਸੀ। ਜਿਵੇਂ ਜਿਵੇਂ ਜ਼ਰੂਰਤ ਪੈਂਦੀ ਗਈ, ਅਸੀਂ ਉਹ ਕਾਰਜ ਆਰੰਭ ਕਰਦੇ ਗਏ। ਅਸੀਂ ਇੱਕ ਟੀਚਾ ਮਿੱਥਿਆ ਸੀ, ਇਹ ਸਾਰਾ ਕਾਰਜ ਚਾਰ ਪੜਾਵਾਂ ਚ ਆਰੰਭਿਆ ਸੀ: ਰੈਸਕਿਊ, ਲੰਗਰ, ਲੋੜੀਂਦਾ ਸਮਾਨ, ਮੈਡੀਕਲ ਔਰ ਪਸ਼ੂਆਂ ਦਾ ਚਾਰਾ, ਪਸ਼ੂਆਂ ਨੂੰ ਮਰਿਆਂ ਨੂੰ ਦਬਾਉਣਾ, ਔਰ ਚੌਥਾ ਪੜਾਅ ਸਾਡਾ ਸੀ ਮੁੜ ਵਸੇਬਾ। ਮੁੜ ਵਸੇਬੇ 'ਚ ਅਸੀਂ ਅੱਜ ਦੋ ਘਰ ਕੰਪਲੀਟ ਕਰਕੇ ਪਰਿਵਾਰ ਨੂੰ ਸਮਰਪਿਤ ਕਰ ਰਹੇ ਹਾਂ। ਇਹੋ ਜਿਹੇ ਕਾਰਜ, ਕਿਉਂਕਿ ਜਿਸ ਤਰ੍ਹਾਂ ਦੇ ਅੱਜ ਦੇ ਹਾਲਾਤ ਨੇ, ਇੱਥੇ ਲੈਂਟਰ ਪਾਣਾ ਪੋਸੀਬਲ ਨਹੀਂ ਹੈ, ਸਰਦੀ ਆ ਰਹੀ ਹੈ। ਇਹ ਘਰ ਦੀ ਲਾਈਫ 50 ਸਾਲ ਹੈ, ਇਹਦੇ ਸਰਦੀ ਗਰਮੀ ਦੋਨੋਂ ਕੰਟਰੋਲ ਹੋ ਜਾਣਗੀਆਂ ਔਰ ਸਾਊਂਡ ਵੀ, ਬਾਹਰੋਂ ਆਵਾਜ਼ ਵੀ ਨਹੀਂ ਆਏਗੀ। ਇਹ ਪਫ ਪੈਨਲ ਦੇ ਘਰ ਨੇ, ਜੋ ਕਿ ਫੋਰਨ ਕੰਟਰੀਆਂ 'ਚ ਜਾਂ ਸਾਡੇ ਵੱਡੇ ਵੱਡੇ ਮਾਲ ਇਸ ਤਕਨੀਕ ਨਾਲ ਬਣ ਰਹੇ ਨੇ। ਸੋ ਇਸ ਘਰ ਦੇ ਵਿੱਚ ਜੋ ਅਸੀਂ 1000 ਸਕੁਅਰ ਫੁੱਟ ਦਾ ਘਰ ਬਣਾਇਆ ਹੈ, ਜਿਹਦੇ 'ਚ ਦੋ ਵੱਡੇ ਕਮਰੇ ਨੇ, ਬਰਾਮਦਾ ਹੈ, ਕਿਚਨ ਹੈ। ਔਰ ਵੱਡੀ ਖੁਸ਼ੀ ਦੀ ਗੱਲ ਇਹ ਹੈ, ਸਾਰੇ ਪਰਿਵਾਰ ਦੇ ਬਸਤਰ, ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ, ਸਰਦੀਆਂ ਦੇ, ਗਰਮੀਆਂ ਦੇ, ਕਿਚਨ ਦਾ ਸਾਰਾ 3 ਮਹੀਨਿਆਂ ਦਾ ਸਮਾਨ, ਰਾਸ਼ਨ, ਹਰ ਚੀਜ਼ ਕਿਚਨ ਦੇ ਵਿੱਚ ਪ੍ਰੋਵਾਈਡ ਕਰਾਤੀ ਹੈ। ਔਰ ਜਿਹੜਾ ਹੈ ਘਰ ਦਾ ਸਾਰਾ ਗੱਦੇ, ਬੈੱਡ, ਕੁਰਸੀਆਂ, ਮੇਜ਼, ਜੋ ਵੀ ਇੱਕ ਫੁੱਲ ਫਲੈਜ ਪੂਰਾ ਘਰ ਦੀ ਵਸੇਬੇ ਦੀ ਲੋੜ ਹੁੰਦੀ ਹੈ, ਇਹ ਸਮਝੋ ਵੀ ਪਰਿਵਾਰ ਹੋਟਲ ਆ ਕੇ ਠਹਿਰ ਗਿਆ ਹੈ। ਸੋ ਜਿਵੇਂ ਇਸ ਹੋਟਲ ਸਭ ਸੁਵਿਧਾ ਉਪਲਬਧ ਹੁੰਦੀਆਂ ਨੇ, ਸੋ ਇਸ ਤਰ੍ਹਾਂ ਪਰਿਵਾਰ ਨੂੰ ਅਸੀਂ ਆ ਕੇ ਮੁੜ ਵਸੇਬੇ 'ਚ ਆਪਣੇ ਪ੍ਰਵੇਸ਼ ਕਰਵਾ ਰਹੇ ਹਾਂ। ਸੋ ਅਸੀਸ ਬਖਸ਼ੋ, ਕਾਰਜ ਬਹੁਤ ਵੱਡਾ ਹੈ। ਇਸ ਘਰ ਦਾ ਇੱਕ ਦਾ ਖਰਚ ਬਣਾਉਣ ਦਾ 6.5 ਲੱਖ ਹੈ, ਇਸ ਦੇ ਘਰ ਦੇ ਸਮਾਨ ਦਾ 1 ਲੱਖ ਹੈ। 7.5 ਲੱਖ ਰੁਪਏ 'ਚ ਇਹ ਘਰ ਫੁੱਲ ਫਲੈਜ ਵਸੇਬੇ 'ਚ ਆ ਗਿਆ ਹੈ ਔਰ 3 ਮਹੀਨਿਆਂ ਦਾ ਰਾਸ਼ਨ, ਸਰਦੀਆਂ ਦੇ ਸਾਰੇ ਕੱਪੜੇ, ਇਹ ਅਸੀਂ ਪਰਿਵਾਰ ਨੂੰ ਦੇ ਚੁੱਕੇ ਹਾਂ। ਸੋ ਜਿੰਨਾ ਵੀ ਸੇਵਾ ਕਰਨੀ ਹੋਵੇ, ਦਸਵੰਧ ਦੀ ਮਾਇਆ ਭੇਜਣੀ ਹੋਵੇ, ਕਲਗੀਧਰ ਟਰੱਸਟ ਨੂੰ ਭੇਜੋ ਜਾਂ ਸਿੱਧਾ ਸਾਨੂੰ ਸਮਾਨ ਪਰਚੇਜ ਕਰਕੇ ਦੇ ਦਿਓ। ਅਸੀਂ ਇਸ ਪਰਿਵਾਰਾਂ ਦਾ ਉੱਥੇ ਘਰ ਬਣਾਉਣ 'ਚ ਆਪ ਜੀ ਦਾ ਦਿੱਤਾ ਦਸਵੰਧ, ਦਿੱਤੀ ਮਾਇਆ ਸਵਰਥਾ ਹੋਏਗੀ। ਗੁਰੂ ਮਹਾਰਾਜ ਆਪ ਜੀ ਨੂੰ ਚੜ੍ਹਦੀਆਂ ਕਲਾ ਬਖਸ਼ੇਗੀ।
ਬਾਬਾ ਜੀ, ਟੀਚਾ ਕੀ ਆ, ਕਿੰਨੇ ਘਰ ਬਣਾ ਕੇ ਦੇਣੇ ਆ?
ਸਾਡਾ ਟੀਚਾ 500 ਘਰ ਦਾ ਹੈ ਹੁਣ ਤੱਕ। 100 ਘਰ ਅਸੀਂ ਉਲੀਕ ਚੁੱਕੇ ਹਾਂ। 100 ਘਰ ਅਸੀਂ ਆਰੰਭ ਕਰਨ ਦੀ ਕੰਡੀਸ਼ਨ 'ਚ ਹਾਂ। ਰੋਜ਼ ਅਸੀਂ ਪੰਜ ਘਰ ਆਰੰਭ ਕਰ ਦਿਆਂਗੇ, ਠੀਕ ਹੈ?
ਅੱਛਾ, ਰੋਜ਼ ਦੇ ਪੰਜ?
ਰੋਜ਼ ਦੇ ਪੰਜ। ਸੋ ਸਾਡਾ ਟੀਚਾ 50, 100, 500 ਘਰ ਦਾ ਹੈ।
ਇਹ ਅਜਨਾਲਾ ਬੈਲਟ 'ਚ ਹੈ ਜਾਂ ਹੋਰ ਥਾਵਾਂ ਤੇ ਵੀ?
ਅਸੀਂ ਛੇ ਡਿਸਟ੍ਰਿਕਟ 'ਚ।
ਛੇ ਡਿਸਟ੍ਰਿਕਟ।
ਗੁਰਦਾਸਪੁਰ ਔਰ ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਔਰ ਫਿਰੋਜ਼ਪੁਰ ਔਰ ਫਾਜ਼ਿਲਕਾ। ਇਹ ਇੱਥੇ ਅਸੀਂ ਸਾਰੇ ਆਰੰਭ ਕੀਤੇ।
ਥੋੜਾ ਜਿਹਾ ਟੈਕਨੀਕਲ ਦੱਸੋਗੇ ਇਹਦਾ, ਇਹਨੂੰ ਕਿੰਨਾ ਸਮਾਂ ਲੱਗਦਾ ਹੈ ਇਹ ਬਣਨ ਦੇ ਵਿੱਚ ਤੇ ਹੋਰ ਟੈਕਨੀਕੈਲਿਟੀਜ਼ ਕੀ ਕੀ ਹੈ ਤੇ ਕਿੰਨਾ ਕੁ ਮੁਫੀਦ ਹੈ ਦੂਸਰੇ ਘਰਾਂ ਤੋਂ?
ਦੇਖੋ, ਇਸ ਘਰ ਨੂੰ 50 ਸਾਲ ਕੁਛ ਨਹੀਂ ਹੁੰਦਾ, ਚੋਣ ਦਾ ਤਾਂ ਮਤਲਬ ਹੀ ਨਹੀਂ ਹੈਗਾ। ਜਿਹੜਾ ਜ਼ਿਆਦੀਆਂ ਬਰਸਾਤਾਂ ਨਾਲ ਘਰ ਚੋਂ ਜਾਂਦੇ ਨੇ, ਚਾਹੇ ਲੈਂਟਰ ਦੇ ਵੀ, ਇਹ ਚੋਏਗਾ ਨਹੀਂ। ਇਹਦੇ ਚ ਸਰਦੀ ਗਰਮੀ, ਨਾ ਸਰਦੀ ਲੱਗੇਗੀ ਨਾ ਗਰਮੀ ਲੱਗੇਗੀ। ਔਰ ਸਭ ਤੋਂ ਵੱਡੀ ਗੱਲ, ਉਹਨੂੰ ਪੇਂਟ ਕਰਨ ਦੀ ਲੋੜ ਨਹੀਂ। ਮਤਲਬ ਘਰ ਫਿਨਿਸ਼ ਹੈ, ਅਸੀਂ ਫਿੱਟ ਕਰਤਾ, ਫਿਨਿਸ਼ ਹੋ ਗਿਆ। ਸਾਨੂੰ ਕਦੇ ਵੀ ਇਸ ਘਰ ਨੂੰ ਪੇਂਟ ਨਹੀਂ ਕਰਨਾ ਪਏਗਾ। ਸੋ ਇਸ ਘਰ ਦੀ ਲਾਈਫ 50 ਸਾਲ ਹੈ।
ਬੇਸ ਵੀ ਸਟਰੋਂਗ ਹੁੰਦਾ ਬਾਬਾ ਜੀ?
ਬੇਸ ਅਸੀਂ ਇਹਦੀ, ਹਾਂ, ਬੇਸ ਬਿਲਕੁਲ ਸਟਰੋਂਗ ਹੈ। ਅਸੀਂ 6 ਫੁੱਟ ਤੱਕ ਇਹਦੀ ਨੀਂਹ ਲਗਾਏ ਆ, ਸਾਰਾ ਸਟਰਕਚਰ MS ਦਾ ਹੈ। ਤੋ ਇਹ ਅਸੀਂ ਔਰ ਸੰਸਥਾ ਇਹਨੂੰ ਵਰਤਦਿਆਂ ਨੂੰ ਸਾਨੂੰ ਸੰਸਥਾ ਦੇ ਵਿੱਚ 50 ਸਾਲ ਹੋ ਗਏ ਨੇ। ਅੱਛਾ। ਕਲਗੀਧਰ ਟਰੱਸਟ ਆਪਣੇ ਕਾਰਜਾਂ ਵਾਸਤੇ ਇਹ ਚੀਜ਼ ਨੂੰ ਵਰਤਦਿਆਂ 50 ਸਾਲ ਹੋ ਚੁੱਕੇ ਨੇ। ਅਸੀਂ ਲਗਾਤਾਰ ਆਪਣੇ ਜਿੰਨੇ ਹਾਲ, ਬਰਾਂਡੇ, ਕਮਰੇ, ਸਕੂਲ ਦੀ ਐਮਰਜੈਂਸੀ ਕੋਈ ਬਿਲਡਿੰਗ, ਸੋ ਅਸੀਂ ਇਹ ਕਾਰਜ ਲਗਾਤਾਰ ਕਰਦੇ ਆ ਰਹੇ ਹਾਂ। ਤਾਂ ਹੀ ਸਾਡਾ ਇਹ ਐਕਸਪਰਟ ਸੀ ਇਸ ਵਿੱਚ, ਸਾਡੀਆਂ ਵਰਕਸ਼ਾਪਾਂ ਆਪਣੀਆਂ ਨੇ, ਸਾਡੇ ਕਾਰੀਗਰ ਐਕਸਪਰਟ ਸੀ। ਸੋ ਇਸ ਦੇ ਵਿੱਚ ਸਾਨੂੰ 100 ਕਾਰੀਗਰ ਲਗਾਉਣਾ ਪਿਆ ਰੋਜ਼, ਡੇਲੀ।
100 ਕਾਰੀਗਰ।
100 ਕਾਰੀਗਰ। ਅਸੀਂ ਇਹ ਘਰ ਜਿਹੜਾ 96 ਘੰਟਿਆਂ 'ਚ ਬਣਾਇਆ ਹੈ, ਉਹ ਘਰ ਨਾਲ ਦਾ ਜਿਹੜਾ ਹੈ ਉਹ ਅਸੀਂ 76 ਘੰਟਿਆਂ 'ਚ ਬਣਾਇਆ ਹੈ। ਸਾਡੀ ਸਮਰੱਥਾ ਅੱਗੇ 48 ਘੰਟਿਆਂ 'ਚ ਘਰ ਬਣਾਉਣ ਦੀ ਹੈ। ਹਾਂ, ਕਿਉਂਕਿ ਇਸ ਪਹਿਲੇ ਸੀ ਸਾਡੇ, ਹੁਣ ਸਾਡੀ ਵਰਕਸ਼ਾਪਾਂ ਇਹਨੂੰ ਰੈਡੀਮੇਡ ਬਣਾ ਕੇ ਲਿਆ ਕੇ ਫਿੱਟ ਕਰ ਦੇਣਗੀਆਂ। ਵਰਕਸ਼ਾਪਾਂ ਅਸੀਂ ਅਜੇ ਅਕਾਲ ਅਕੈਡਮੀ ਵਸ਼ੋਆ, ਅਕਾਲ ਅਕੈਡਮੀ ਤਿੱਬੜ, ਇੱਥੇ ਅਸੀਂ ਫੁੱਲ ਫਲੈਜ ਆਪਣੀਆਂ ਵਰਕਸ਼ਾਪਾਂ ਸੈਟਅਪ ਕਰ ਦਿੱਤੀਆਂ ਨੇ। ਸੋ ਅਸੀਂ ਹੁਣ ਰੈਡੀਮੇਡ ਉੱਥੇ ਤਿਆਰ ਕਰਕੇ ਇੱਕ ਟੀਮ ਸਾਡੀ ਨੀਂਹ ਖੋਦੇਗੀ, ਇਹਨੂੰ ਸਟਰਕਚਰ ਖੜਾ ਕਰੇਗੀ, ਦੂਜੀ ਟੀਮ ਸਾਡਾ ਇਹ ਪੈਨਲ ਕਰੇਗੀ, ਤੀਜੀ ਟੀਮ ਸਾਡੀ ਇਹਨੂੰ ਫਿਨਿਸ਼ ਕਰੇਗੀ। ਸੋ ਨਾਲ ਇਹਨਾਂ ਨੂੰ ਟਾਇਲਟ ਵੀ ਬਣਾ ਕੇ ਦਿੱਤੀਆਂ ਨੇ ਦੋਵਾਂ ਪਰਿਵਾਰਾਂ ਨੂੰ, ਔਰ 6 ਬਾਈ 8 ਦੀ ਟਾਇਲਟ, ਮਤਲਬ ਇੱਕ ਬਿਲਕੁਲ ਅਸੀਂ ਖੁੱਲ੍ਹਾ ਜਿਹਾ ਪੂਰਾ ਪਰਿਵਾਰ ਦਾ ਸਾਰਾ ਕਰਕੇ ਦਿੱਤਾ। ਸੋ ਅਸੀਸ ਬਖਸ਼ੇ ਸੰਗਤ, ਕਾਰਜ ਵੱਡੇ ਨੇ। ਸੋ ਜਿੱਥੇ ਐਜੂਕੇਸ਼ਨ ਸੰਸਥਾ ਕਰ ਰਹੀ ਹੈ, 70,000 ਬੱਚਿਆਂ ਵਿੱਚੋਂ 35,000 ਬੱਚਾ ਫ੍ਰੀ ਜਾਂ ਸਹਾਇਤ ਵਿੱਦਿਆ ਦੇ ਰਹੀ ਹੈ। ਹੋਰ ਆਪ ਜੀ ਨੂੰ ਸਭ ਤੋਂ ਵੱਡੀ ਗੱਲ ਦੱਸੀ, ਅਸੀਂ ਪਸ਼ੂ ਦੇਣ ਵੀ ਜਾ ਰਹੇ ਹਾਂ ਜਿਹੜੇ ਮਰ ਗਏ ਸੀ, ਔਰ ਸਾਰੇ ਇਲਾਕੇ ਜਿੱਥੇ ਫਲੱਡ ਵਾਲੇ ਇਲਾਕੇ ਸੀ, ਅਸੀਂ ਅਕਾਲ ਅਕੈਡਮੀ 'ਚ ਸਾਰੇ ਬੱਚਿਆਂ ਦੀ ਫੀਸ ਫ੍ਰੀ ਕਰ ਦਿੱਤੀ ਇੱਕ ਸਾਲ ਵਾਸਤੇ। ਬੁੱਕ, ਸਟੇਸ਼ਨਰੀ, ਯੂਨੀਫਾਰਮ ਉਹਨਾਂ ਨੂੰ ਦੇ ਰਹੇ ਹਾਂ, ਔਰ ਜਿਸ ਤਰ੍ਹਾਂ ਦੀ ਵੀ ਨੀਡ ਹੈ, ਮੈਡੀਕਲ ਕੈਂਪ ਲਗਾ ਰਹੇ ਹਾਂ। ਕਿਸੇ ਪਰਿਵਾਰ ਨੂੰ ਕਿਸ ਤਰ੍ਹਾਂ ਦੀ ਵੀ ਨੀਡ ਹੈ, ਅਸੀਂ ਹਾਜ਼ਰ ਹਾਂ। ਜਿਹੜਾ ਸਭ ਤੋਂ ਡਿਫਿਕਲਟ ਕੰਮ ਸੀ ਪਸ਼ੂਆਂ ਨੂੰ ਦਬਾਉਣਾ, ਤੇ ਸੰਸਥਾ ਨੇ ਉਹ ਕਾਰਜ ਸਭ ਤੋਂ ਵੱਡਾ, ਜਿਹੜਾ ਕਿ ਪਸ਼ੂ ਮਰੇ ਨੂੰ 25 ਦਿਨ ਹੋ ਗਏ ਹੋਣ, 20 ਦਿਨ ਹੋ ਗਏ ਹੋਣ, ਉਸ ਪਸ਼ੂ ਨੂੰ ਲਿਆ ਕੇ ਦਬਾਉਣਾ, ਇਹ ਕਾਰਜ ਬਹੁਤ ਇੱਕ ਜਿਵੇਂ ਕਹਿ ਲਈਏ, ਸਿਹਤ ਪੱਖੋਂ ਵੀ ਔਰ ਪ੍ਰਦੂਸ਼ਣ ਪੱਖੋਂ ਵੀ ਬਹੁਤ ਡਿਫਿਕਲਟ ਸੀ। ਸੋ ਇਹ ਵੀ ਮਹਾਰਾਜ ਨੇ ਸੇਵਾ ਲਈ ਹੈ। ਸੋ ਆਪ ਸਾਰੇ ਅਸੀਸ ਬਖਸ਼ੋ। ਅਸੀਂ ਤਾਂ ਚਾਹੁੰਦੇ ਹਾਂ 1000 ਘਰ ਜਿੰਨੇ ਪੰਜਾਬ ਦੇ ਘਰ ਨੇ ਬਣਾ ਦਈਏ, ਪਰ ਸੰਗਤ ਜੇ ਅਸੀਸ ਬਖਸ਼ੇਗੀ ਤੇ ਸਾਰਾ ਕਾਰਜ ਨੇਪਰੇ ਚੜ੍ਹ ਜਾਏਗਾ। ਮਹਾਰਾਜ ਕਰਨ ਵਾਲੇ ਨੇ, ਅਸੀਂ ਤਾਂ ਇੱਕ ਕਠਪੁਤਲੀ ਹਾਂ ਮਹਾਂਪੁਰਸ਼ਾਂ ਦੇ, ਸੋ ਜ਼ਰੂਰ ਕਰਾਂਗੇ। ਵਾਹਿਗੁਰੂ ਫਤਿਹ।